ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੱਚੇ ਭਾਵਦੇ ਦਰ ਸੱਚੈ ਸਚਿਆਰ, ਸਾਜਨ ਮਨ ਆਨੰਦ ਹੈ ਗੁਰ ਕਾ ਸ਼ਬਦ ਵਿਚਾਰ।
ਗੁਰਮੁਖ ਸੱਚੇ ਭਾਵ ਦੇ, ਜਿਹੜੇ ਗੁਰਮੁਖੀ ਨੇ ਨਾ, ਸਾਰੇ ਗੁਰਮੁਖ ਨੇ, ਉਹ ਸੱਚੇ ਨੂੰ ਸਾਰੇ ਚੰਗੇ ਲੱਗਦੇ ਨੇ, ਚਾਹੇ ਜਿੰਨੇ ਮਰਜ਼ੀ ਹੋਣ। ਭਾਵਦੇ ਉਹੀ ਭਾਉਂਦੇ ਨੇ, ਗੁਰਮੁਖ ਭਾਉਂਦੇ ਨੇ, ਦੂਜੇ ਨਹੀਂ ਭਾਉਂਦੇ। ਸੇਵਾ ਸਭ ਦੀ ਉਹ ਕਰਦਾ, ਉਹ ਆਪਣੀ ਡਿਊਟੀ ਕਰਦਾ, ਅੰਨ ਧਨ ਸਭ ਨੂੰ ਦਿੰਦਾ, ਪਰ ਭਾਉਣਾ ਕੁਝ ਹੋਰ ਗੱਲ ਹੈ।
ਗੁਰਮੁਖ ਸੱਚੇ ਭਾਵਦੇ ਦਰ ਸੱਚੈ ਸਚਿਆਰ,
ਕਿਉਂਕਿ ਦਰ ਸੱਚੇ ਸਚਿਆਰ ਨੇ, ਉਹਦੇ ਦਰ ਦੇ ਉੱਤੇ ਸਚਿਆਰੇ ਨੇ, ਉਹ ਟੈਸਟ ਵਿੱਚ ਪਾਸ ਨੇ।
ਸਾਜਨ ਮਨ ਆਨੰਦ ਹੈ ਗੁਰ ਕਾ ਸ਼ਬਦ ਵਿਚਾਰ।
ਸਾਜਨ ਮਾਨੀ ਮਨ ਕਰਕੇ ਸਾਜਨ ਆਨੰਦ ਹੈ। ਗੁਰ ਕਾ ਸ਼ਬਦ ਵਿਚਾਰ, ਗੁਰ ਕਾ ਸ਼ਬਦ ਵਿਚਾਰਿਆ ਹੋਇਆ, ਸਮਝ ਹੈ, ਇਸ ਕਰਕੇ ਆਨੰਦ ਹੈ ਸਾਜਨ।
ਠੀਕ ਹੈ ਜੀ। ਅੰਤਰ ਸ਼ਬਦ ਵਸਾਇਆ ਦੁੱਖ ਕੱਟਿਆ ਚਾਨਣ ਕੀਆ ਕਰਤਾਰ।
ਅੰਤਰ ਸ਼ਬਦ ਵਸਾਇਆ, ਜਿਹਨੇ ਅੰਦਰ ਸ਼ਬਦ ਵਸਾ ਲਿਆ, ਦੁੱਖ ਕਟਿਆ ਗਿਆ। ਚਾਨਣ ਕੀਆ ਕਰਤਾਰ, ਕਰਤਾਰ ਨੇ ਉਹਦੇ ਅੰਦਰ ਚਾਨਣ ਕਰਤਾ। ਜਿਹਦੇ ਅੰਦਰ ਚਾਨਣਾ ਉੱਥੇ ਦੁੱਖ ਕਿੱਥੇ ਹੈ? ਦੁੱਖ ਤਾਂ ਹਨੇਰੇ ਚੋਂ ਪੈਦਾ ਹੁੰਦਾ ਹੈ, ਅਗਿਆਨਤਾ ਚੋਂ।
ਇੱਥੇ ਜਿਹੜਾ ਸ਼ਬਦ ਦਾ ਭਾਵ ਹੈ ਇਹ Gurbani ਹੈ ਜੀ, ਅੰਤਰ ਸ਼ਬਦ ਵਸਾਇਆ।
ਹਾਂ ਹਾਂ, ਸ਼ਬਦ Gurbani ਹੈ।
Nanak ਰੱਖਣ ਹਾਰਾ ਰੱਖਸੀ ਆਪਣੀ ਕਿਰਪਾ ਧਾਰ।
ਅਜੇ ਰੱਖਣ ਵਾਲਾ ਤਾਂ ਹੀ ਰੱਖਦੀ ਹੈ ਨਾ ਜੀ, ਅਜੇ ਸਟੇਜ ਥੱਲੇ ਦੀ ਹੈ। Nanak ਰੱਖਣ ਹਾਰਾ ਰੱਖਸੀ ਆਪਣੀ ਕਿਰਪਾ ਧਾਰ। ਰੱਖਣ ਵਾਲਾ ਆਪੇ ਰੱਖੂਗਾ, ਕਿਰਪਾ ਦ੍ਰਿਸ਼ਟੀ ਕਰੂਗਾ, ਫਿਰ ਬਚਾਊਗਾ ਜੰਮਣ ਮਰਨ ਤੋਂ।
ਹਾਂਜੀ। ਮਹੱਲਾ ਤੀਜਾ। ਗੁਰ ਕੀ ਸੇਵਾ ਚਾਕਰੀ ਭੈ ਰਚ ਕਾਰ ਕਮਾਏ, ਜਿਹਾ ਸੇਵੈ ਤੇਹੋ ਹੋਵੈ ਜੇ ਚੱਲੈ ਤਿਸੈ ਰਜ਼ਾਏ।
ਗੁਰ ਕੀ ਸੇਵਾ ਚਾਕਰੀ, ਗੁਰ ਕੀ ਸੇਵਾ ਤਾਂ ਚਾਕਰੀ ਹੈ, ਚਾਕਰੀ ਹੈ। ਜੇ ਚੱਲੇ ਖਸਮ ਭਾਏ, ਚਾਕਰ ਲੱਗੇ ਚਾਕਰੀ, ਜੇ ਚੱਲੇ ਖਸਮ ਭਾਏ, ਖਸਮ ਦੀ ਰਜ਼ਾ ਚੱਲਣਾ ਚਾਕਰੀ ਹੈ।
ਨਹੀਂ,
ਐ ਵਿੱਚ ਰਚਿਆ ਹੋਇਆ ਕਰਤਾਰ ਦੀ ਸੇਵਾ ਕਰਦਾ ਹੈ, ਮੈਨੂੰ ਟੋਕ ਨਾ ਦੇਵੇ, ਜੋ ਕਿਹਾ ਉਹੀ ਕਰਦਾ ਹੈ।
ਜਿਹਾ ਸੇਵੈ ਤੇਹੋ ਹੋਵੈ ਜੇ ਚੱਲੈ ਤਿਸੈ ਰਜ਼ਾਏ।
ਜਿਹਾ ਸੇਵਾ ਤੇ ਹੋਵੇ, ਜੇ ਚੱਲੇ ਤਸਰ ਜਾਏ। ਜਿਹੇ ਜਿਹੀ ਸੇਵਾ ਕਰਦਾ ਉਹ ਜਿਹਾ ਹੀ ਬਣ ਜਾਂਦਾ। ਨਿਰਭਉ ਜਪੈ ਸਗਲ ਭਉ ਮਿਟੈ। ਜੇ ਚੱਲੇ ਤਿਸਰ ਜਾਏ, ਜੇ ਉਹਦੀ ਰਜਾ ਵਿੱਚ ਚੱਲੇ ਨਿਰਭਉ ਆਪ ਵੀ ਹੋ ਜਾਂਦਾ ਤੇ ਨਿਰਭਉ ਦੀ ਸੇਵਾ ਜੋ ਕਰਦਾ। ਨਿਰਭੈ ਜਪੈ ਸਗਲ ਭਉ ਮਿਟੈ, ਗੁਰੂ ਕਿਰਪਾ ਤੇ ਪ੍ਰਾਣੀ ਛੁਟੈ। ਉਹ ਜਿਹਾ ਹੀ ਹੋ ਜਾਈਦਾ ਜੇ ਰਚ ਕੇ ਕਾਰ ਕਰੇ।
ਜੇ ਦਿਲ ਲਾ ਕੇ ਕਰੇ, ਇੱਕ ਮਨ ਇੱਕ ਚਿੱਤ ਹੋ ਕੇ ਕਰੇ।
Nanak ਸਭ ਕਿਛ ਆਪ ਹੈ, ਅਵਰ ਨ ਦੂਜੀ ਜਾਏ।
ਆਪੇ ਹੈ ਸਭ ਕੁਛ ਜੀਵ, ਦੂਜੀ ਜਗ੍ਹਾ ਹੀ ਕੋਈ ਨਹੀਂ। ਇੱਕ ਇਹਨੇ ਚਾਕਰੀ ਕਰਨੀ ਹੈ, ਉਹਦੇ ਵਰਗਾ ਹੋ ਜਾਣਾ, ਨਹੀਂ ਕਰਨੀ ਤਾਂ ਉਹ ਜਿਹਾ ਫੇਰ ਰਹਿ ਜਾਣਾ। ਹੁਕਮ ਨਾਲ ਜੁੜਨਾ ਨਹੀਂ ਜੁੜਨਾ ਇਹਦੀ ਮਰਜ਼ੀ ਦੇ ਉੱਤੇ ਹੈ। ਚਾਕਰੀ ਕਰਨੀ ਹੈ ਦੁਚਿੱਤੀ ਹੋ ਕੇ ਕਰਨੀ ਹੈ, ਇੱਕ ਚਿੱਤ ਹੋ ਕੇ ਕਰਨੀ ਹੈ, ਇਹਦੇ ਸਿਰ ਤੇ ਹੀ ਹੈ। ਮਾਇਆ 'ਚ ਜੀ ਲੱਗਿਆ ਹੋਇਆ, ਮਾਇਆ 'ਚ ਰਹਿ ਜਾਊਗਾ, ਇਹਦੀ ਮਰਜ਼ੀ ਹੈ। ਮਾਇਆ ਛੱਡਣੀ ਹੈ, ਗੁਰ ਕੀ ਸੇਵਾ ਕਰਨੀ ਹੈ, ਚਾਕਰੀ ਕਰਨੀ ਹੈ, ਭੈ ਵਿੱਚ ਰਹਿ ਕੇ ਕਰਨੀ ਹੈ, ਤਾਂ ਇਹਦੀ ਮਰਜ਼ੀ ਹੈ।
ਠੀਕ ਹੈ।
ਸਭ ਕੁਝ ਆਪੇ ਆਪ ਹੈ, ਇਹਦੇ ਵੱਸ ਹੈ ਸਭ ਕੁਝ ਇਹ ਕਰਨਾ। ਛੁਟਕਾਰਾ ਵੀ ਇਹਦੇ ਵੱਸ ਵਿੱਚ ਹੈ।
ਹਾਂ ਹਾਂ,
ਜਾਂ Gurbani ਸੁਣ ਲਈ, ਡੁੱਬ ਜਾਣਾ ਤਰਨਾ ਸਭ ਇਹਦੇ ਵੱਸ ਵਿੱਚ ਹੈ ਜੀਵ ਦੇ।
ਠੀਕ ਹੈ ਜੀ। ਅਵਰ ਨਾ ਦੂਜੀ ਜਾਏ।
ਗੁਰ ਕੇ ਸ਼ਬਦ ਤੋਂ ਬਿਨਾਂ ਹੋਰ ਕੋਈ ਦੂਜੀ ਜਗ੍ਹਾ ਨਹੀਂ, ਗੁਰ ਉਪਦੇਸ਼ ਤੋਂ ਬਿਨਾਂ ਕੋਈ ਦੂਜੀ ਜਗ੍ਹਾ ਨਹੀਂ।
ਠੀਕ ਹੈ ਜੀ। ਪੌੜੀ। ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵਡ ਅਵਰ ਨਾ ਕੋਈ। ਤੁਧ ਜੇਵਡ ਹੋਰ ਸ਼ਰੀਕ ਹੋਵੈ ਤਾਂ ਆਖੀਐ, ਤੁਧ ਜੇਵਡ ਤੂੰ ਹੈ ਹੋਈ।
ਤੇਰੀ ਵਡਿਆਈ ਤੂੰ ਜਾਣਦਾ, ਇਹ ਪਰਮੇਸ਼ਰ ਨੂੰ ਕਹੇ, ਪਰਮੇਸ਼ਰ ਤੇਰੀ ਵਡਿਆਈ, ਤੂੰ ਕਿੱਡਾ ਵੱਡਾ, ਕਿੰਨੀਆਂ ਤੇਰੇ ਸ਼ਕਤੀਆਂ ਨੇ, ਪਾਵਰਾਂ ਨੇ, ਤੈਨੂੰ ਇਹ ਪਤਾ ਹੈ, ਹੋਰ ਨਹੀਂ ਕੋਈ ਜੀਵ ਨਹੀਂ ਜਾਣਦਾ।
ਠੀਕ ਹੈ ਜੀ।
ਹੋਰ ਕੋਈ ਤੇਰੇ ਵੱਡਾ ਵਰਗਾ ਹੋਵੇ ਤਾਂ ਜਾਣੇ, ਤਾਂ ਦੱਸੇ।
ਤੁਧ ਜੇਵਡ ਅਵਰ ਨਾ ਕੋਈ।
ਹਾਂ, ਤੁਧ ਜੇਵਡ ਅਵਰ ਨਾ ਕੋਈ, ਤੁਧ ਜੇਵਡ ਹੋਰ ਸ਼ਰੀਕ ਹੋਵੇ ਤਾਂ ਆਖੀਐ, ਤੁਧ ਜੇਵਡ ਤੂੰ ਹੈ ਹੋਈ।
ਹਾਂਜੀ, ਤੁਧ ਤੂੰ ਹੈ ਹੋਈ,
ਤੇਰੇ ਜਿੱਡਾ ਵੱਡਾ ਦਾ ਤੂੰ ਹੀ ਹੈ,
ਹੋਰ ਕੋਈ ਸ਼ਰੀਕ ਨਹੀਂ ਹੈ ਐਡਾ ਵੱਡਾ।
ਹਾਂ ਦੂਜਾ ਹੈ ਹੀ ਨਹੀਂ।
ਠੀਕ ਹੈ ਜੀ। ਤੁਧ ਜੇਵਡ ਤੂੰ ਹੈ ਹੋਈ।
ਹਾਂ, ਸ਼ਰੀਕ ਖੁਦਾ ਕੱਟਤਾ ਮੁਸਲਮਾਨਾਂ ਦਾ।
ਤਾਂ ਜਦੋਂ ਆਪਾਂ ਕਹਿੰਦੇ ਵੱਡਾ ਸਾਹਿਬ, ਉੱਚਾ ਥਾਂ, ਉੱਚੇ ਉੱਪਰ ਉੱਚਾ ਨਾਉ, ਉੱਥੇ ਕੀ ਭਾਵ ਬਣਦਾ ਫਿਰ?
ਨਾਮ ਜਿਹੜਾ ਹੈਗਾ ਉਹ ਤਾਂ ਹੁਕਮ।
ਅੱਛਾ ਜੀ,
ਜੇ ਕੋਈ ਦੁਨੀਆ ਦੇ ਵੀ ਉੱਚਾ ਆਪਣੇ ਆਪ ਨੂੰ ਕਹਾਉਂਦਾ, ਉਹਦੇ ਵੀ ਉੱਚਾ ਨਾਮ ਉਹਦਾ ਜਸ।
ਅੱਛਾ ਜੀ,
ਜੇ ਕੋਈ ਦੁਨੀਆ 'ਚ ਕਹਾਉਂਦਾ ਉੱਚਾ ਆਪਣੇ ਆਪ ਨੂੰ, ਤਾਂ ਉਹਦੇ ਨਾਲੋਂ ਵੀ ਉੱਚਾ ਨਾਮ ਹੈ ਉਹਦਾ। ਉਹਦੇ 'ਚ ਉਦੋਂ ਉੱਚੀਆਂ ਸ਼ਕਤੀਆਂ ਨਾਮ ਦਾ ਮਤਲਬ ਉਹਦੇ ਪਾਵਰ ਉਦੋਂ ਉੱਚੀਆਂ ਨੇ, ਉਹਦੇ ਗੁਣ ਉਦੋਂ ਉੱਚੇ ਨੇ।
ਅੱਛਾ ਜੀ, ਠੀਕ ਹੈ ਜੀ। ਜਿਨ ਤੂੰ ਸੇਵਿਆ ਤਿਨ ਸੁਖ ਪਾਇਆ, ਹੋਰ ਤਿਸ ਦੀ ਰੀਸ ਕਰੇ ਕਿਆ ਕੋਈ।
ਜਿਨ ਤੂੰ ਸੇਵਿਆ ਤੈਨੂੰ ਸੁਖ ਪਾਇਆ, ਤਿਸ ਦੀ ਰੀਸ ਕਰੇ ਕਿਆ ਕੋਈ, ਉਹਦੀ ਰੀਸ ਹੋਰ ਕੌਣ ਕਰ ਸਕਦਾ? ਜਿਹਨੇ ਤੈਨੂੰ ਸੇਵ ਲਿਆ ਉਹਨੂੰ ਸੁੱਖ ਮਿਲ ਗਿਆ, ਬਸ ਉਹ ਜੀ ਹੋਰ ਉਹਦੀ ਰੀਸ ਨਹੀਂ ਕਰ ਸਕਦਾ ਕੋਈ। ਸੇਵਾ ਕਰਕੇ ਸੁੱਖ ਮਿਲਣਾ,
ਠੀਕ ਹੈ ਜੀ।
ਬਿਨਾਂ ਸੇਵਾ ਉਹ ਕਰ ਲਵੇ ਸੇਵਾ, ਜੇ ਉਹਨੇ ਰੀਸ ਕਰਨੀ ਹੈ ਉਹ ਕਰ ਲਵੇ, ਆਪ ਕਰ ਲਵੇ ਸੇਵਾ, ਉਹਨੂੰ ਸੁੱਖ ਮਿਲ ਜੂ।
ਠੀਕ। ਤੂੰ ਭੰਨਣ ਘੜਨ ਸਮਰੱਥ ਦਾਤਾਰ, ਹਰ ਤੁਧ ਆਗੈ ਮੰਗਣ ਨੂੰ ਹੱਥ ਜੋੜ ਖਲੀ ਸਭ ਹੋਈ।
ਤੂੰ ਭੰਨਣ ਘੜਨ ਸਮਰੱਥ, ਭੰਨਣ ਘੜਨ ਸਮਰੱਥ ਆ, ਸਰੀਰ ਨੂੰ ਭੰਨਣ ਘੜਨ ਸਮਰੱਥ
ਅੱਛਾ।
ਦਾਤਾਰ ਹੈ, ਦਾਤਾ ਵੀ ਤੂੰ ਹੈ। ਹਰ ਤੁਧ ਅੱਗੇ ਮੰਗਣ ਨੂੰ ਹੱਥ ਜੋੜ ਖਲੀ ਸਭ ਕੋਈ, ਤੇਰੇ ਅੱਗੇ ਹੀ ਸਾਰੇ ਹੱਥ ਜੋੜ ਕੇ ਖੜੇ ਨੇ। ਭਾਵੇਂ ਬ੍ਰਹਮਾ ਹੈ, ਭਾਵੇਂ ਵਿਸ਼ਨੂੰ ਹੈ, ਭਾਵੇਂ ਸ਼ਿਵਜੀ ਹੈ, ਭਾਵੇਂ ਕੋਈ ਰਾਮ ਹੈ, ਭਾਵੇਂ ਕੋਈ ਰਹੀਮ ਹੈ, ਤੇਰੇ ਅੱਗੇ ਹੀ ਸਾਰਿਆਂ ਨੇ ਹੱਥ ਜੋੜੇ ਨੇ। ਇਹ ਗੱਲ ਸੱਚ ਹੈ।
ਤੁਧ ਜੇਵੜ ਦਾਤਾਰ ਮੈਂ ਕੋਈ ਨਜ਼ਰ ਨਾ ਆਵਈ, ਤੁਧ ਸਭਸੈ ਨੂੰ ਦਾਨ ਦਿੱਤਾ ਖੰਡੀ ਵਰਭੰਡੀ ਪਾਤਾਲੀ ਪੁਰੀ ਸਭ ਲੋਈ।
ਤੂੰ ਜੇਵੜ ਦਾਤਾਰ ਮੈਂ ਕੋਈ ਨਜ਼ਰ ਨਾ ਆਵੇ
ਆਵਈ। ਹਾਂਜੀ।
ਆਵਈ, ਤੇਰੇ ਜਿੱਡਾ ਵੱਡਾ ਦਾਤਾ ਹੋਰ ਮੈਨੂੰ ਕਿਤੇ ਨਹੀਂ ਨਜ਼ਰ ਆ ਰਿਹਾ। ਕਿੱਥੇ ਕਿੱਥੇ ਆਵਈ।
ਹਾਂਜੀ।
ਤੁਧ ਸਭ ਸਹਿ ਨੂੰ ਦਾਨ ਦਿੱਤਾ।
ਦਾਨ
ਕਿੱਥੇ ਕਿੱਥੇ ਦਿੱਤਾ? ਖੰਡੀ। ਖੰਡੀ ਕਿੱਥੇ? ਚਿੱਤਰ ਮਨ ਨੂੰ। ਇਹ ਖੰਡ ਨੇ, ਖੰਡੀ ਦਾ ਵੱਲ ਚਿੱਤਰ ਮਨ, ਮਨ ਔਰ ਚਿੱਤ ਕਰਕੇ ਦੋਹਾਂ ਨੂੰ ਦਿੱਤਾ।
ਠੀਕ ਹੈ ਜੀ।
ਬਰਪੱਡੀ, ਬਰਪੱਡ ਕੌਣ ਨੇ? ਮਾਇਆ, ਦਰਖਤ, ਪੇੜ ਪੌਦੇ, ਕੀ ਪੈਂਦਾ, ਫਲ ਲੱਗਦੇ ਨੇ, ਇਹ ਬਰਪੰਡ।
ਅੱਛਾ। ਪਾਤਾਲੀ।
ਬਰਪੱਡੀ ਪਾਤਾਲੀ, ਪਤਾਲਾਂ ਦੇ ਵਿੱਚ ਵੀ ਨੇ, ਜੀਬੀ ਨੇ। ਖੰਡੀ ਲਫ਼ਜ਼ ਆਇਆ ਨਾ, ਖੰਡੀ, ਇਹ ਸਰੀਰ ਤੋਂ ਬਿਨਾਂ ਨੇ।
ਅੱਛਾ ਜੀ।
ਚਿੱਤਰ ਮਨ ਬਿਨਾਂ ਸਰੀਰ ਤੇ ਨੇ। ਉਹਨਾਂ ਨੂੰ ਕੀ ਦਾਨ ਦਿੱਤਾ? ਸਵਾਲ ਤਾਂ ਇਹ, ਉਹਨਾਂ ਨੂੰ ਦਿੱਤਾ ਗੁਰ ਸੇਵਾ ਤੇ ਭਗਤ ਕਮਾਈ, ਤਾਵੇ ਮਾਨਸ ਦੇਹੀ ਪਾਈ। ਉਹਨਾਂ ਨੂੰ ਮਾਨਸ, ਉਹਨਾਂ ਨੂੰ ਦੇਹੀ ਦਿੱਤੀ ਹੈ, ਗਾਂ ਤੇ ਗਾਂ ਦੇਹੀ, ਚੱਲ ਹੈ ਦੇਹੀ, ਚੱਲ ਹੈ ਦੇਹੀ। ਉਹਨਾਂ ਦੀ ਤਰੱਕੀ ਐ ਹੋਈ ਹੈ। ਉਹਨਾਂ ਨੂੰ ਵੀ ਦੇਹੀਆਂ ਦਿੰਦਾ ਰਹੇ। ਜੇ ਦੇਹੀਆਂ ਵਾਲੇ ਨੇ ਉਹਨਾਂ ਦੀਆਂ ਲੋੜਾਂ ਦੇਹੀ ਦੀਆਂ ਔਰ ਗਿਆਨ ਦੀਆਂ ਪੂਰੀਆਂ ਕਰਦਾ ਰਿਹਾ। ਪਾਤਾਲੀ ਆਕਾਸ਼ੀ,
ਠੀਕ ਹੈ ਜੀ। ਭੰਡੀ ਵਰ ਭੰਡੀ ਪਾਤਾਲੀ ਸਭ
ਪਾਤਾਲੀ ਪੂਰੀ ਸਭ ਲੋਈ, ਸਾਰੀ ਜਗ੍ਹਾ ਸਾਰੀਆਂ ਪੁਰੀਆਂ ਚ।
ਹਾਂਜੀ। ਤੇ ਪਾਤਾਲੀ ਤੋਂ ਕੀ ਭਾਵ ਹੁੰਦਾ ਜੀ? ਪਾਤਾਲੀ ਪੈਰਾਂ ਦੇ ਥੱਲੇ ਜੋ ਹੈ ਸਮੁੰਦਰ 'ਚ।
ਨਹੀਂ, ਜਿਹੜੇ ਸਮੁੰਦਰ ਦੇ ਥੱਲੇ ਦੀ ਰਹਿੰਦੇ ਨੇ ਜੀਵ ਡੁੱਬੇ ਹੋਏ।
ਅੱਛਾ ਜੀ,
ਹਾਂ,
ਠੀਕ ਹੈ ਜੀ।
ਪਾਣੀ ਦੇ ਅੰਦਰ ਨੇ ਥੱਲੇ ਰਹਿੰਦੇ, ਬਾਹਰ ਆਉਂਦੇ ਹੀ ਨਹੀਂ ਜਿਹੜੇ।
ਅੱਛਾ ਜੀ। ਪੁਰੀ ਸਭ ਲੋਈ, ਸਾਰੀਆਂ ਪੁਰੀਆਂ ਵਿੱਚ।
ਪੁਰ ਇਹ ਸਭ ਲੋਈ ਪੁਰੀਆਂ ਆਏ ਸਮੁੰਦਰ ਨੇ ਦੇ ਵਿੱਚ, ਜਿਵੇਂ ਬਾਹਰ ਕਿਸੇ ਪਲੈਨਟ ਦੇ ਉੱਤੇ ਹੋਰ ਕੋਈ ਜੀਵ ਜੰਤ ਹੋਣ,
ਠੀਕ ਹੈ ਜੀ। ਅੱਛਾ ਜੀ।
ਧਰਤੀ ਹੋਰ ਪਰੇ ਹੋਰ ਹੋਰ ਤੇ ਭਾਰ ਕਬਣ ਤੇ
ਅੱਛਾ, ਤੇ ਲੋਈ ਕੀ ਹੈ ਜੀ? ਸਭ ਲੋਈ।
ਸਭ ਲੋਈ ਲੋਈ ਲੋਭ ਹੈ, ਲੋਭ ਆਤਮਾ,
ਅੱਛਾ ਜੀ,
ਲੋ ਤਾਂ ਆਤਮਾ ਹੈ, ਜੋਤ ਹੈ।
ਠੀਕ ਹੈ ਜੀ। ਇੱਥੇ ਤੀਸਰੀ ਪੌੜੀ ਦੀ ਸਮਾਪਤੀ ਹੈ ਜੀ।
ਹਾਂਜੀ।